ਜਿਹੜੀ ਜਿਹੜੀ ਸਾਡੀ ਅਸੈਸਮੈਂਟ ਹੈਗੀ ਕਿ ਇੱਕ ਬਹੁਤ ਵੱਡੀ ਸਕਸੈਸ ਨਹੀਂ ਇਸ ਦੇ ਵਿੱਚ ਮੈਂ ਸਮਝਦਾ ਕਿ ਇੱਕ ਇੱਕ ਮਿਸਾਲ ਹੈ ਸਾਰੇ ਇੰਡੀਆ ਦੇ ਵਿੱਚ ਨਹੀਂ ਮੈਂ ਤੇ ਗਲੋਬਲ ਮਿਸਾਲ ਕਹਾਂਗਾ ਜੇ ਆ ਬੇਨਤੀ ਪੜਿਓ ਸਾਡੀ ਸਾਡਾ ਪਿੰਡ ਵਕਾਉ ਹੈ ਅਸੀਂ ਅੱਕ ਕੇ ਵੇਚਣਾ ਚਾਹੁੰਦੇ ਆ ਉਹਦੇ ਪਿੰਡ ਨੂੰ ਸਾਡੇ ਪਿੰਡ ਦਾ ਦੁਕਾਨਦਾਰ ਮਜ਼ਦੂਰ ਸਾਡੇ ਪਿੰਡ ਦੀਆਂ ਧੀਆਂ ਪਣਾ ਸੇਫ ਨਹੀਂ ਰਹੀਆਂ ਸਾਡੇ ਪਿੰਡ ਦੇ ਫੌਜੀ ਜਵਾਨ ਸੇਬ ਨਹੀਂ ਰਹੇ ਚਿੱਟਾ ਵੇਚਣ ਵਾਲੇ ਦੁੱਕੀ ਦੇ ਬੰਦੇ ਕਹਿੰਦੇ ਅਸੀਂ ਚਿੱਟਾ ਵੇਚਾਂਗੇ ਜੇ ਤੂੰ ਰੋਕਿਆ ਤੇ ਉਹਨੂੰ ਕੀ ਅੰਜਾਮ ਮਿਲਿਆ ਉਹਦੀਆਂ ਛਰੇ ਆਮ ਘਰੇ ਆ ਕੇ ਲੱਤਾਂ ਤੋੜ ਕੇ ਗਏ ਆ ਕਿ ਯਾਰ ਸਾਡਾ ਪੰਜਾਬ ਯੂਪੀ ਬਿਹਾਰ ਤੋਂ ਵੀ ਮਾੜਾ ਹੋ ਗਿਆ ਕਿ ਅਸੀਂ ਆਪਦਾ ਪਿੰਡ ਵੇਚ ਜੀਏ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਨਾ ਰਹੀਏ ਮੈਂ ਆਪਦੀ ਬੱਚੀ ਦੀ ਸੋਹਾਂ ਕੇ ਕਹਨਾ ਆ ਮੇਰੀ ਕੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌ ਆਏ ਕਹਿੰਦਾ ਜੇ ਇੱਕ ਦੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਛਰੇਆਂ ਬਾਪਾ ਬੋਜੀ ਨੂੰ ਤਾਂ ਤੋੜੀਆਂ ਪਿੰਡੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਦਾ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕਿ ਤਮਕਾ ਹੁੰਦਾ ਪਿੰਡੇ ਵਿੱਚ ਇਹਦੇ ਜ਼ਤੇ ਆ ਤਰਾ ਕਿ ਸੰਗੋਟਾ ਕਿ ਮੈਂ ਸੱਚ ਨਾਲ ਖੜਾ ਚਲਾਓ ਜੀ ਸਦਕੇ ਯੁੱਧ ਨਸ਼ਿਆਂ ਵਿਰੁੱਧ ਚਲਾਓ ਮਿਸਾਲੀ ਕਾਰਵਾਈ ਕਰੰਧੀਆਂ ਗੱਲਾਂ ਕਹਿ ਕੇ ਖੁਦ ਨੂੰ ਤਸੱਲੀ ਦਿਓ ਆਪ ਦੇ ਨੰਬਰ ਵੀ ਪੜਾਓ ਪਰ ਇੱਕ ਵਾਰ ਏਸੀ ਕਮਰਿਆਂ ਚੋਂ ਜ਼ਮੀਨ ਤੇ ਵੀ ਆਓ ਜਨਾਬ ਇਸਪੈਂਡ ਨੂੰ ਵਿਕਣੋ ਵੀ ਤਾਂ ਬਚਾਓ ਇਸ ਸਾਫਕਾ ਫੌਜੀ ਨੂੰ ਇਨਸਾਫ ਵੀ ਦਿਵਾਓ ਨਾਲ ਹੌਸਲਾ ਤਾਂ ਵਧਾਓ ਉਸ ਨੌਜਵਾਨ ਦਾ ਉਸ ਪਿਆਰ ਦਾ ਜੋ ਆਖ ਰਿਹਾ ਹੈ ਕਿ ਪੰਜਾਬੀਓ ਮੇਰੀ ਧੀ ਪਾਲ ਲਿਓ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਐਸ ਕਰਕੇ ਆ ਬੱਚੀ ਕਰਕੇ ਮੇਗਾ ਵੀ ਇਹਦਾ ਪਿਓ ਕੱਲੂਏ ਮਾਰ ਦਿੰਗੂ ਯਾ ਨਹੀਂ ਦੋੜ ਬੜੀ ਭਾਂਦਰ ਕੇ ਖਾਣੇ ਨੂੰ ਝੋਕੀ ਜਵਾਲੀ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਵੀਰ ਕਰਨਾ ਮੇਰੀ ਬਸ ਐ ਦੀ ਬਸ ਐ ਦੀ ਵੀਰ ਕਰਨਾ ਇਹਨੂੰ ਪਾਲ ਲਿਓ ਬਾਈ ਬਣ ਕੇ ਸਟੋ ਜਨਾਬ ਪੰਜਾਬੀਓ ਤੁਸੀਂ ਹੀ ਖਬਰਦਾਰ ਹੋ ਜਾਓ ਜੇਕਰ ਤਸਕਰਾਂ ਖਿਲਾਫ ਮਾਰੇ ਅੰਸਰਾਂ ਖਿਲਾਫ ਕਾਰਵਾਈ ਕੀਤੀ ਤਾਂ ਖਮਿਆਸ਼ਾ ਪੁਕਤਣ ਲਈ ਤਿਆਰ ਹੋ ਜਾਓ ਤੇ ਅਜਿਹੇ ਸਰਕਾਰ ਤੇ ਸਿਸਟਮ ਨੂੰ ਲੱਖ ਦੀਆਂ ਲੜਾਂ ਤਾਂ ਵੀ ਪਾਓ ਕਿ ਤੁਸੀਂ ਇਸ ਗੱਲ ਦਾ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਉਹ ਸ਼ਖਸ ਕਿੰਨਾ ਛੁੱਟਿਆ ਹੋਣਾ ਹੈ ਜੋ ਇੱਕ ਪੋਸਟਰ ਹੀ ਲਗਾ ਦੇਵੇ ਕਿ ਮੇਰਾ ਸਾਰਾ ਪਿੰਡ ਵਿਕਾਉ ਹੈ ਜੋ ਆਪਣੀ ਚੰਦ ਮਹੀਨਿਆਂ ਦੀ ਤੀ ਨੂੰ ਗੋਦੀ ਚੁੱਕ ਹੰਝੂ ਬਹਾ ਰਹਾ ਹੋਵੇ ਤੇ ਆਖਣ ਨੂੰ ਮਜਬੂਰ ਹੋ ਜਾਵੇ ਕਿ ਕੱਲ ਨੂੰ ਮੇਰੇ ਨਾਲ ਕੀ ਹੋਣਾ ਹੈ ਕੁਝ ਪਤਾ ਨਹੀਂ ਪੰਜਾਬੀਓ ਮੇਰੀ ਧੀ ਪਾਲ ਲਿਓ ਮਾਮਲਾ ਕੀ ਹੈ ਜੇਕਰ ਤੁਹਾਡੇ ਧਿਆਨ ਚ ਨਹੀਂ ਹੈ ਤਾਂ ਇੱਕ ਇੱਕ ਕਰਕੇ ਇੱਕ ਇੱਕ ਤਸਵੀਰ ਬਖਾ ਕੇ ਤੁਹਾਨੂੰ ਪੂਰਾ ਮਾਮਲਾ ਸਮਝਾਉਂਦੇ ਆ ਤੇ ਸਰਕਾਰ ਜੀ ਨੂੰ ਵੀ ਸ਼ੀਸ਼ਾ ਵਿਖਾਉਂਦੇ ਆ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਚ ਲੰਘੇ ਦਿਨੀ ਇੱਕ ਸਾਬਕਾ ਫੌਜੀ ਰਣਵੀਰ ਸਿੰਘ ਨੂੰ ਸ਼ਰੀਆਮ ਪੁੱਟਿਆ ਗਿਆ ਉਸ ਦੀਆਂ ਦੋਵੇਂ ਹੀ ਲੱਤਾਂ ਤੋੜ ਦਿੱਤੀਆਂ ਗਈਆਂ ਕਿਉਂਕਿ ਸ਼ਾਇਦ ਇਸ ਸਾਬਕਾ ਫੌਜੀ ਨੇ ਸੋਚਿਆ ਹੋਣਾ ਹੈ ਕਿ ਜਿਵੇਂ ਉਸਨੇ ਸਰਹੱਦਾਂ ਤੇ ਦੇਸ਼ ਤੇ ਦੁਸ਼ਮਣਾਂ ਤੋਂ ਦੇਸ਼ ਦੀ ਰਾਖੀ ਕੀਤੀ ਹੈ ਨਸ਼ਾ ਤਸਕਰਾਂ ਤੋਂ ਆਪਣਾ ਪਿੰਡ ਵੀ ਬਚਾ ਲਵੇਗਾ ਪਰ ਸ਼ਾਇਦ ਨਸ਼ਾ ਤਸਕਰਾਂ ਤੇ ਬਤੇ ਹੋਏ ਹੌਸਲੇ ਤੋਂ ਉਹ ਮੇ ਖਬਰ ਸਭ ਕਾ ਫੌਜੀ ਦੀਆਂ ਲੱਤਾਂ ਤੋੜਨ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਤੋਂ ਮੁਲਜ਼ਮਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੀਆਂ ਲੱਤਾਂ ਦਾ ਹਾਲ ਵੀ ਤੁਸੀਂ ਵੇਖ ਲਓ ਸਭ ਕਾ ਫੌਜੀ ਰਣਬੀਰ ਸਿੰਘ ਨਾਲ ਜੋ ਹੋਇਆ ਉਸ ਤੋਂ ਬਾਅਦ ਪੂਰੇ ਪਿੰਡ 'ਚ ਹੀ ਸਹਮ ਦਾ ਮਾਹੌਲ ਹੈ ਇਸ ਤਸਵੀਰ 'ਚ ਉਹਨਾਂ ਨਾਲ ਨਜ਼ਰ ਆ ਰਹੇ ਮੌਜੂਦਾਨ ਲਖਵੀਰ ਸਿੰਘ ਸਿੱਧੂ ਉਰਫ ਲੱਖੀ ਨੇ ਰੋਸ ਜ਼ਾਹਰ ਕਰਨ ਦੇ ਲਈ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਸ਼ੀਸ਼ਾ ਵਿਖਾਉਣ ਦੇ ਲਈ ਪਿੰਡ ਦੇ ਇੱਕ ਕੰਨ ਤੇ ਪੋਸਟਰ ਲਗਾ ਦਿੱਤਾ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਪਾ ਦਿੱਤੀ ਕਿ ਭਾਈ ਸੇਲ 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 ਪਿੰਡ ਓਨ ਸੇ ਯਾਨੀ ਕਿ ਸਾਰਾ ਪਿੰਡ ਵਿਕਾਊ ਹੈ ਆ ਬੇਨਤੀ ਪੜਿਓ ਸਾਡੀ ਸਾਡਾ ਪਿੰਡ ਵਿਕਾਊ ਹੈ ਇਹ ਲਿਖਣ ਦਾ ਮਕਸਦ ਕੀ ਆ ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਪਿੰਡ ਕਿਉਂ ਵਿਕਾਊ ਹੈ ਅਸੀਂ ਅੱਕ ਕੇ ਵੇਚਣਾ ਚਾਹੁੰਦੇ ਆ ਉਹਦੇ ਪਿੰਡ ਨੂੰ ਸਾਡਾ ਪਿੰਡ ਭਾਈ ਬਖਤੌਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਮਾਨ ਸਾਹਿਬ ਸਾਡਾ ਪਿੰਡ ਭਾਈ ਬਖਤੌਰ ਉਹ ਪਿੰਡ ਆਸੇ-ਪਾਸੇ ਏਰੀਏ ਦੇ ਵਿੱਚੋਂ ਸਾਡੇ ਪਿੰਡ ਦੇ ਸਭ ਤੋਂ ਵੱਧ ਨੌਜਵਾਨ ਆ ਜਿਹੜੇ ਉਹ ਫੌਜ ਦੇ ਵਿੱਚ ਭਰਤੀ ਨੇ ਸਾਡੇ ਪਿੰਡ ਦਾ ਦੁਕਾਨਦਾਰ ਮਜ਼ਦੂਰ ਸਾਡੇ ਪਿੰਡ ਦੀਆਂ ਧੀਆਂ ਪੈਣਾ ਸੇਫ ਨਹੀਂ ਰਹੀਆਂ ਸਾਡੇ ਪਿੰਡ ਦੇ ਫੌਜੀ ਜਵਾਨ ਸੇਫ ਨਹੀਂ ਰਹੇ ਚਿੱਟਾ ਵੇਚਣ ਵਾਲੇ ਦੁੱਕੀ ਦੇ ਬੰਦੇ ਕਹਿੰਦੇ ਅਸੀਂ ਚਿੱਟਾ ਵੇਚਾਂਗੇ ਜੇ ਤੂੰ ਰੋਕਿਆ ਤੇ ਉਹਨੂੰ ਕੀ ਅੰਜਾਮ ਮਿਲਿਆ ਉਹਦੀਆਂ ਛਰੇ ਆਮ ਘਰੇ ਆ ਕੇ ਲੱਤਾਂ ਤੋੜ ਕੇ ਗਿਆ ਕਿ ਯਾਰ ਸਾਡਾ ਪੰਜਾਬ ਯੂਪੀ ਬਿਹਾਰ ਤੋਂ ਵੀ ਮਾੜਾ ਹੋ ਗਿਆ ਕਿ ਅਸੀਂ ਆਪਦਾ ਪਿੰਡ ਵੇਚ ਜੀਏ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਨਾ ਰਹੀਏ ਸਾਡੇ ਪਿੰਡ ਦੇ ਦੁਕਾਨਦਾਰ ਕਿਸਾਨ ਮਜ਼ਦੂਰ ਸਭ ਡਰੇ ਹੋਏ ਨੇ ਇਹਨਾਂ ਚਿੱਟੇ ਵਾਲਿਆਂ ਤੋਂ ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਨੇ ਜੇ ਕੋਈ ਘਰਾਂ ਚੋਂ ਬਾਹਰ ਨਿਕਲਦਾ ਇਹ ਦੁੱਕੀ ਦੇ ਨਸ਼ੇੜੀ ਘਰਾਂ ਦੇ ਵਿੱਚ ਆ ਕੇ ਸ਼ਰਿਆਂ ਲੱਤਾਂ ਤੋੜ ਕੇ ਜਾਂਦੇ ਨੇ ਇਹ ਲਿਖਣ ਦਾ ਸੰਦਰਭਾ ਜਿਹੜਾ ਇਹ ਲਿਖਣ ਦਾ ਕਾਰਨ ਕੀ ਆ ਕਿ ਅਸੀਂ ਡਰੇ ਹੋਏ ਆ ਅਸੀਂ ਪਿੰਡ ਵੇਚਣ ਨੂੰ ਤਿਆਰ ਆ ਅਸੀਂ ਘਰ ਛੱਡਣ ਨੂੰ ਤਿਆਰ ਆ ਸਾਡਾ ਪਿੰਡ ਆਹ ਹਾਲਾਤ ਹੋਏ ਪਏ ਨੇ ਚਿੱਟੇ ਵਾਲੇ ਛਰੇ ਆਮ ਨਾਲ ਤਾਂ ਕਹਿੰਦੇ ਚਿੱਟਾ ਵੇਚਾਂਗੇ ਰੋਕੇ ਦਿਖਾਓ ਇਹ ਬੰਦਿਆਂ ਦੇ ਪਹਿਲਾਂ 10-10 ਪਰਚੇ ਦਰਦ ਨੇ ਚਿੱਟੇ ਦੇ ਤੇ ਇਹਨਾਂ ਨੂੰ ਡਰ ਕਿਉਂ ਨਹੀਂ ਖੋਪ ਕਿਉਂ ਨਹੀਂ ਕਿਉਂਕਿ ਜਵਾਨਤਾ ਕਰਾ ਕੇ ਬਾਹਰ ਆ ਜਾਂਦੇ ਨੇ ਸੈਟਿੰਗਾਂ ਨੇ ਇਹਨਾਂ ਦੀ ਇਹਨਾਂ ਕੋਲੇ ਪੈਸੇ ਨੇ ਰਾਤ ਛਰੇ ਆ ਬੰਦੇ ਦੀਆਂ ਲੱਤਾਂ ਤੋੜ ਕੇ ਫੇਰ ਕਰਕੇ ਇਹ ਕਹਿ ਕੇ ਗਿਆ ਕਿ ਸਾਡੀ ਪੁਲਿਸ ਨਾਲ 20000 ਰੁਪਏ ਚ ਸੈਟਿੰਗ ਹੋਈ ਆ ਸਾਡਾ ਕਰਾਲੋ ਜੋ ਹੁੰਦਾ ਹੋਇਆ ਸ਼ਾਇਦ ਇਸਨੇ ਸੋਚਿਆ ਸੀ ਕਿ ਇਸ ਤੋਂ ਬਾਅਦ ਸੂਤਾ ਪ੍ਰਸ਼ਾਸਨ ਜਾਕੇਗਾ ਕਾਰਵਾਈ ਕਰੇਗਾ ਪਰੇ ਨੌਜਵਾਨ ਮੁਰਜੋਦੋ ਸੋਸ਼ਲ ਮੀਡੀਆ ਤੇ ਆਇਆ ਤਾਂ ਹਰ ਕੋਈ ਹਿੱਲ ਗਿਆ ਕਿਉਂਕਿ ਉਸ ਦੀ ਗੋਦ ਵਿੱਚ ਇਸ ਦੀ ਚੰਤ ਮਹੀਨਿਆਂ ਦੀ 30 ਸੀ ਅੱਖਾਂ 'ਚ ਹੰਝੂ ਸੀ ਇਸ ਦੇ ਵੱਲੋਂ ਦਾਵਾ ਕੀਤਾ ਜਾ ਰਿਹਾ ਸੀ ਕਿ ਨਸ਼ਾ ਤਸਕਰਾਂ ਖਿਲਾਫ ਬੋਲਣ ਦੇ ਬਦਲੇ ਉਸ ਨੂੰ ਇੱਕ ਐਸਐਚਓ ਜਿहां ਇੱਕ ਐਸਐਚਓ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਥੜਾ ਕੋਟਪੱਤਾ ਦਾ ਐਸਐਚਓ ਮਨੀਸ਼ ਕੁਮਾਰ ਉਸ ਨੂੰ ਐਨਕਾਊਂਟਰ ਦੀਆਂ ਧਮਕੀਆਂ ਦੇ ਰਿਹਾ ਹੈ ਸਾਡੇ ਥਾਣਾ ਕੋੜ ਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ ਮੈਂ ਤੇਰਾ ਐਂ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫੇ ਕਿ ਹੋ ਜੂਗਾ ਇਹਦੇ ਜ਼ਿਹ ਤੇ ਤਰਾ ਕਿਸੋਂ ਖੜਾ ਕਿ ਮੈਂ ਸੱਚ ਨਾ ਖੜਾ ਸੱਚ ਨਾ ਖੜਾ ਰਹੂਗਾ ਅੱਖਾਂ ਦੇ ਵਿੱਚੋਂ ਹਾਂ ਜੀ ਉਸ ਕਰਕੇ ਆ ਗਏ ਐਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹਦਾ ਪਿਓ ਕੱਲੂਏ ਮਰ ਜੂਗਾ ਕੋਈ ਨਹੀਂ ਹੈ ਡੋਨਟ ਬੀਰੀ ਆ ਕਰਕੇ ਖੇਖਾ ਦੇ ਵਿੱਚੋਂ ਹੁੰਜੂ ਆ ਗਈ ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਮੈਂ ਵੀ ਜੱਟ ਦਾ ਬੁੱਤਾਂ ਮਨੀਸ਼ ਕੁਮਾਰ ਜੀ ਅਨਿਸ਼ੇ ਦੀ ਹਾਰ ਨਾਲ ਨਹੀਂ ਕਰ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਬੀਲ ਕਰਦਾ ਮੇਰੀ ਬਸ ਐਦੀ ਬਸ ਐਦੀ ਬੀਲ ਕਰਦਾ ਇਹਨੂੰ ਪਾੜ ਲਿਓ ਲੱਖੀ ਦੇ ਇਸ ਭਾਅ ਨੂੰ ਕਰ ਦੇਣ ਵਾਲੀ ਵੀਡੀਓ ਨੇ ਹਰ ਕਿਸੇ ਨੂੰ ਹਿਲਾ ਦਿੱਤਾ ਸਾਰੇ ਪਿੰਡ ਨੂੰ ਹੀ ਨਸ਼ਾ ਤਸਕਰਾਂ ਦੇ ਖਿਲਾਫ ਤੇ ਸਭ ਦਾ ਫੌਜੀ ਤੇ ਲੱਖੀ ਦੇ ਹੱਕ 'ਚ ਇਕਮੁੱਠ ਹੋਣ ਲਈ ਮਜਬੂਰ ਕੀਤਾ ਹੈ ਲੋਕਾਂ ਵੱਲੋਂ ਨਾਰੇਬਾਜ਼ੀ ਕਰ ਸਾਫ਼ ਕੀਤਾ ਗਿਆ ਅਸੀਂ ਹੁਣ ਪਿੰਡ 'ਚ ਨਸ਼ਾ ਨਹੀਂ ਵਕਣਦੇਾਂਗੇ ਨਾਲ ਹੀ ਇਹ ਵੀ ਸਾਫ਼ ਕੀਤਾ ਗਿਆ ਕਿ ਇਹ ਇੰਨਾ ਸਸਤਾ ਨਹੀਂ ਕਿ ਵਿਕਾਊ ਹੋ ਜਾਵੇ ਉਹ ਤਾਂ ਬੱਸ ਸਰਕਾਰ ਤੇ ਸਿਸਟਮ ਦਾ ਆਪਣੀ ਗਲਪ ਚੋੜਦਾ ਜ਼ਰੀਆ ਸੀ ਇਹ ਕੋਈ ਕਿਵੇਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਬਕਾਊ ਹੈ ਪਹਿਲੀ ਗੱਲ ਸਾਡਾ ਪਿੰਡ ਇੰਨਾ ਸਸਤਾ ਨਹੀਂ ਹੈਗਾ ਕਿ ਕਿਸੇ ਦਾ ਪਿੰਡ ਕੋਈ ਫਰੀਜ਼ ਲਈ ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਆ ਇੰਨੇ ਹੈਰਾਨ ਹੋਏ ਪਏ ਨੇ ਸਾਡੇ ਪਿੰਡ ਦੀਆਂ ਧੀਆਂ ਪੈਣਾ ਸਾਡੇ ਪਿੰਡ ਤੋਂ 2.5 ਕਿਲੋਮੀਟਰ ਇੱਥੋਂ ਬਾਸ ਚੜ੍ਹਦੀਆਂ ਨੇ ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗੇ ਸਾਡੇ ਧੀਆਂ ਸਾਡੇ ਪਿੰਡ ਦੀਆਂ ਧੀਆਂ ਪੈਣਾ ਬਾਹਰ ਪੜਨ ਤੋਂ ਡਰ ਗਈਆਂ ਸਾਡੇ ਪਿੰਡ ਦੇ ਦੁਕਾਨਦਾਰ ਮਜ਼ਦੂਰ ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ ਕੱਲ ਨੂੰ ਇਹ ਲੋਕ ਫਰੋਤੀਆਂ ਵੀ ਲੈਣਗੇ ਤੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਆਂ ਇਹ ਹੱਕ ਹੱਕ ਸੱਚ ਨਾਲ ਖੜਿਓ ਕਿਰਪਾ ਕਰਕੇ ਸੱਚ ਜੋ ਵੀ ਆ ਤੁਹਾਡੇ ਸਾਹਮਣੇ ਆ ਜੀ ਇਹ ਮਾਮਲਾ ਬਿਹਤ ਗੰਭੀਰ ਤੇ ਵੱਡਾ ਬਣ ਗਿਆ ਹੈ ਇਸ ਤੇ ਸਿਆਸਤ ਵੀ ਹੋਣ ਲੱਗੀ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਦਾਜਾ ਵੜਿੰਗ ਵੱਲੋਂ ਇਸ ਪਿੰਡ ਤੇ ਮਸਲੇ ਦਾ ਜ਼ਿਕਰ ਕਰਦਿਆਂ ਸਰਕਾਰ ਨੂੰ ਘੇਰਿਆ ਗਿਆ ਅੱਜ ਮੈਂ ਵਧਾਈ ਦੇਣਾ ਚਾਹਨਾ ਹੈ ਮੁੱਖ ਮੰਤਰੀ ਪੰਜਾਬ ਨੂੰ 31 ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ 12 ਵਜੇ ਸੁਪਨਾ ਆ ਗਿਆ ਕੀ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ ਲੇਕਿਨ ਹੋਇਆ ਨਾ ਹੋਇਆ ਸੁਪਨੇ ਦੇ ਵਿੱਚ ਬੰਦ ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ ਚ ਨਸ਼ਾ ਨਹੀਂ ਬੰਦ ਹੋਇਆ ਇਹ ਕਿਨਾਂ ਦਾ ਪ੍ਰਵਕਤਾ ਹੈ ਕੋਈ ਉਹ ਕਹਿੰਦਾ 85000 ਐਫਆਈਆ 8500 ਐਫਆਈਆ ਦਰਜ ਕਰਤੀ ਹੈ ਉਹ ਭਲਿਆ ਮਾਨਸਾ ਕਿਉਂ ਕਾਲੇ ਕਾਗਜ਼ ਕਰ ਰਹੇ ਆ ਕਿਉਂ ਲੋਕਾਂ ਨੂੰ ਤਕਲੀਫ ਪਹਚਾ ਰਹੇ 8500 ਐਫਆਈਆ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਦੇ ਸਾਡੇ ਸਮੇਂ ਵੀ 43000 ਐਫਆਈਆ ਹੋ ਗਈ ਸੀ ਇਹ ਫਾਇਰ ਨਾਲ ਨਸ਼ਾ ਨਹੀਂ ਬੰਦ ਹੋਣਾ ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਤੇ ਲਾਤਾ ਵੀ ਸਾਡਾ ਪਿੰਡ ਵਕਾੂ ਹੈ ਇਹ ਤਾਂ ਅਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣਾ ਲੈ ਉਲਟਾ ਲੋਕਾਂ ਨੂੰ ਸਾਰੇ ਨੂੰ ਆਨ ਬੋਰਡ ਕਰਨਾ ਚਾਹੀਦੀਆਂ ਸੀ ਸਾਰੀਆਂ ਪਾਰਟੀਆਂ ਨੂੰ ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ ਆਮ ਲੋਕਾਂ ਨੂੰ ਇਨਵੋਲ ਕਰਨਾ ਚਾਹੀਦਾ ਨਸ਼ੇ ਖਾਂਦੇ ਵਾਲੇ ਨੂੰ ਇਨਵੋਲ ਕਰਨਾ ਚਾਹੀਦਾ ਸੋ ਦੈਟ ਅਸੀਂ ਲੋਕ ਇਹਦਾ ਮੁਕੰਮਲ ਕੋਈ ਬੰਦੋਬਸ ਕਰ ਸਕੀਏ ਹਾਲਾਂਕਿ ਹੁਣ ਇਸ ਮਸਲੇ 'ਚ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਕਾਰਵਾਈ ਕਰਦਿਆਂ ਐਸਐਸਪੀ ਬਠਿੰਡਾ ਨੇ ਐਸਐਚਓ ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਵੀ ਕੀਤਾ ਹੈ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡ ਦੇ ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ ਐਸਐਚਓ ਕੋਟ ਪੱਤਾ ਇੰਸਪੈਕਟਰ ਮਨੀਸ਼ ਦਾ ਜਿਨ੍ਹਾਂ ਨੇ ਲੈਚ ਕੀਤਾ ਸੀ ਕਿ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ قائم ਹੋ ਗਿਆ ਸੀਗਾ ਨਾ ਯਾ ਸ਼ੋਰ ਇਨ ਕਿ ਵੀ ਵਿਲ ਟੇਕ ਡਿਸਪਲਿਨਰੀ ਐਕਸ਼ਨ ਉਸ ਐਸਸਰ ਤੋਂ ਦੇ ਖਿਲਾਫ ਜੇੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵਿਦ ਅਸਬਦਿਓ ਔਰ ਕਿਸੇ ਵੀ ਤਰ੍ਹਾਂ ਉਹਨਾਂ ਕੋ ਬ੍ਰਾਂਡਿੰਗ ਲੋਡ ਲਿਆ ਵੀ ਸਟੈਂਡਿੰਗ ਫਰਮਲੀ ਬਿਹਾਈਂਡ ਯੂ ਇਹੀ ਗੱਲ ਮੈਂ ਰੰਵੀਰ ਜੀ ਔਰ ਉਹਨਾਂ ਦੀ ਫੈਮਿਲੀ ਨੂੰ ਦੱਸ ਕੇ ਆਈਆਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ ਵੀਲ ਇਨਸ਼ੋਰ ਪ੍ਰੋਪਰ ਕੰਡੀਸ਼ਨ ਆਫ ਦ ਕੇਸ ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ ਯੂ otherwise ਜਿਹੜਾ ਇਹਦੇ ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਜੋ ਏਰੀਆਜ਼ ਦੇ ਜ਼ਿਆਦਾ ਡਰਗਸ ਦੇ ਬਾਰੇ ਕੋਈ ਇਨਪੁਟ ਆਏਗੀ ਵੀ ਵਿਲ ਟੇਕ ਐਗਜ਼ੈਂਪਲਰੀ ਐਕਸ਼ਨ ਅਗੇਸਟ ਸਰਵਾਲੇ ਹੈ ਕਿ ਇੱਕ ਕਾਰਵਾਈ ਕਾਫੀ ਹੈ ਪਿੰਡ ਵਾਲਿਆਂ ਨੂੰ ਤਾਂ ਇੰਤਜ਼ਾਰ ਹੁਣ ਪੀਲੇ ਪੰਚੇ ਵਾਲੇ ਬੁਲਡੋਜ਼ਰਾਂ ਦਾ ਹੋਣਾ ਹੈ ਹੋਰ ਜ਼ਿਆਦਾ ਸਖ਼ਤ ਕਾਰਵਾਈ ਤੇ ਇਨਸਾਫ ਦਾ ਹੋਣਾ ਹੈ ਤੇ ਸ਼ਾਇਦ ਮੁੱਖ ਮੰਤਰੀ ਮਾਨਸਾਪ ਦੇ ਫੋਨ ਦਾ ਵੀ ਇੰਤਜ਼ਾਰ ਹੋ ਸਕਦਾ ਹੈ ਕਿਉਂਕਿ ਸੁਣਿਆ ਹੈ ਕਿ ਮਾਨ ਸਾਹਿਬ ਨੇ ਉਸ ਪਿੰਡ ਦੇ ਸਰਪੰਚ ਨੂੰ ਵੀ ਰਾਤ ਸਮੇਂ ਫੋਨ ਲਾ ਲਿਆ ਸੀ ਜਿੱਥੇ ਬੀਬੀ ਆਖਦੀ ਸੀ ਚਿੱਟਾ ਤਾਂ ਐਵੇਂ ਹੀ ਵਿਖੋ ਪਰ ਪਿੰਡ ਬਖਤੌਰ ਚ ਕੋਦੋਂ ਵਿਕਣਾ ਬੰਦ ਹੋਏਗਾ ਚਿੱਟਾ ਹੁਣ ਇਹ ਵਿਖਣਾ ਹੋਏਗਾ